Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਹੜ੍ਹਾਂ ਨੂੰ ਲੈ ਕੇ ਹੋਰ ਵਧਿਆ ਖਤਰਾ, ਪੰਜਾਬ ਦੇ 12 ਜ਼ਿਲ੍ਹੇ ਹੋਏ ਪ੍ਰਭਾਵਿਤ, 29 ਲੋਕਾਂ ਦੀ ਗਈ ਜਾਨ। ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਪਣੀ ਹੀ ਪਾਰਟੀ ਖਿਲਾਫ ਖੋਲ੍ਹਿਆ ਮੋਰਚਾ, ਕਰਤੇ ਵੱਡੇ ਖੁਲਾਸੇ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਦਾ ਕਰਨਗੇ ਦੌਰਾ, ਹੜ੍ਹਾਂ ਦੀ ਸਥਿਤੀ ਦਾ ਲੈਣਗੇ ਜਾਇਜ਼ਾ। ਮਸ਼ਹੂਰ ਪੰਜਾਬੀ ਸਿੰਗਰ ਦਲਜੀਤ ਦੋਸਾਂਝ ਨੇ ਪੰਜਾਬ ਦੇ 10 ਪਿੰਡਾਂ ਨੂੰ ਲਿਆ ਗੋਦ, ਪਾਣੀ ਉਤਰਨ ਤੇ ਮੁੜ ਘਰਾਂ ਨੂੰ ਦੁਬਾਰਾ ਉਸਾਰਨ ਦਾ ਹੋਵੇਗਾ ਕੰਮ। ਸੀਐਮ Bhagwant Mann ਨੇ ਟਾਂਡਾ 'ਚ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕੀਤਾ ਦੌਰਾ, ਪੀਐਮ ਮੋਦੀ ਤੋਂ ਕੀਤੀ ਵੱਡੀ ਮੰਗ। ਸੁਖਬੀਰ ਸਿੰਘ ਬਾਦਲ ਨੇ ਪੀਐਮ ਮੋਦੀ ਨੂੰ ਲਿਖਿਆ ਪੱਤਰ, ਕਿਹਾ ਹੜ੍ਹ ਪ੍ਰਭਾਵਿਤ ਪੰਜਾਬ ਲਈ ਵਿਸ਼ੇਸ਼ ਪੈਕੇਜ ਜਾਰੀ ਕਰੇ ਕੇਂਦਰ। ਪੰਜਾਬ 'ਚ ਮੀਂਹ ਪੈਣ ਬਾਰੇ ਮੌਸਮ ਵਿਭਾਗ ਨੇ ਦਿੱਤੀ ਚੇਤਾਵਨੀ, ਜਾਰੀ ਕੀਤਾ ਅਲਰਟ। ਪ੍ਰਸਿੱਧ ਪੰਜਾਬੀ ਅਦਾਕਾਰ ਅਤੇ ਗਾਇਕ ਐਮੀ ਵਿਰਕ ਦਾ ਵੱਡਾ ਐਲਾਨ, ਪੰਜਾਬ ਦੇ ਹੜ੍ਹ ਪ੍ਰਭਾਵਿਤ 200 ਘਰਾਂ ਨੂੰ ਲੈਣਗੇ ਗੋਦ। ਪੰਜਾਬ 'ਚ ਆਏ ਹੜ੍ਹਾਂ ਵਿਚਾਲੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੀਐਮ Bhagwant Mann ਨੂੰ ਕੀਤਾ ਫੋਨ, ਹਰ ਸੰਭਵ ਮਦਦ ਦਾ ਦਿੱਤਾ ਭਰੋਸਾ। ਪੰਜਾਬ ਦੇ ਹੜ੍ਹ ਪੀੜਤਾਂ ਦੇ ਹੱਕ 'ਚ ਖੜ੍ਹੇ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਸੰਜੇ ਦੱਤ, ਕੀਤਾ ਵੱਡਾ ਐਲਾਨ। ਪੰਜਾਬ ਵਿੱਚ ਸਕੂਲਾਂ ਮਗਰੋਂ ਹੁਣ ਕਾਲਜਾਂ ਅਤੇ ਯੂਨੀਵਰਸਿਟੀਆਂ 'ਚ ਹੋਈਆਂ ਛੁੱਟੀਆਂ, ਪੰਜਾਬ ਸਰਕਾਰ ਨੇ ਲਿਆ ਫੈਸਲਾ। ਪੰਜਾਬ ਵਿੱਚ ਹੜ੍ਹਾਂ ਕਾਰਨ ਲਗਾਤਾਰ ਹਾਲਾਤ ਵਿਗੜਦੇ ਜਾ ਰਹੇ ਹਨ। ਪੰਜਾਬ ਵਿੱਚ ਪੈ ਰਿਹਾ ਰੋਜ਼ਾਨਾ ਮੀਂਹ ਹੁਣ ਜਾਨਲੇਵਾ ਬਣ ਰਿਹਾ। ਸਾਹਮਣੇ ਆਏ ਤਾਜ਼ਾ ਬੁਲੇਟਿਨ ਮੁਤਾਬਿਕ ਹੁਣ ਤੱਕ ਹੜ੍ਹਾਂ ਨਾਲ 1044 ਪਿੰਡ ਪ੍ਰਭਾਵਿਤ ਹੋਏ ਹਨ। ਜੇਕਰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੀ ਮਾਰ ਹੇਠ 12 ਜ਼ਿਲ੍ਹੇ ਅੰਮ੍ਰਿਤਸਰ, ਬਰਨਾਲਾ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਾਨਸਾ, ਮੋਗਾ, ਪਠਾਨਕੋਟ, ਮੋਹਾਲੀ ਆਏ ਹਨ। ਸਰਕਾਰੀ ਅੰਕੜਿਆਂ ਅਨੁਸਾਰ ਹੜ੍ਹਾਂ ਅਤੇ ਮੀਂਹ ਨਾਲ ਸੰਬੰਧਿਤ ਹਾਦਸਿਆਂ ਕਾਰਨ ਹੁਣ ਤੱਕ 29 ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸ ਤੋਂ ਇਲਾਵਾ ਕੁਝ ਲੋਕ ਲਾਪਤਾ ਵੀ ਹਨ। ਇਸ ਦੇ ਇਲਾਵਾ 94,000 ਏਕੜ ਫਸਲਾਂ ਨੂੰ ਪਾਣੀ ਦੀ ਮਾਰ ਪਈ ਹੈ। ਇੱਥੇ ਜ਼ਿਕਰਯੋਗ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚੋਂ ਹੁਣ ਤੱਕ ਕੁੱਲ 15,688 ਲੋਕਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ 'ਤੇ ਪਹੁੰਚਾਇਆ ਗਿਆ ਹੈ। ਸੂਬਾ ਸਰਕਾਰ ਦੀ ਪੂਰੀ ਮਸ਼ੀਨਰੀ, ਐਨਡੀਆਰਐਫ, ਐਸਡੀਆਰਐਫ, ਫੌਜ ਅਤੇ ਪੰਜਾਬ ਪੁਲਿਸ ਦੇ ਜਵਾਨ ਹੜ੍ਹਾਂ 'ਚ ਜਾਨ ਮਾਲ ਦੀ ਰਾਖੀ ਲਈ ਦਿਨ ਰਾਤ ਲੱਗੇ ਹੋਏ ਹਨ। ਇਸ ਦੇ ਨਾਲ ਹੀ ਦੱਸ ਦਈਏ ਕਿ ਪੌਂਗ ਡੈਮ ਵਿੱਚ ਛੱਡੇ ਜਾ ਰਹੇ ਪਾਣੀ ਦਾ ਪੱਧਰ ਘਟਣ ਤੋਂ ਬਾਅਦ ਹੁਣ ਭਾਖੜਾ ਅਤੇ ਸਤਲੁਜ ਦਰਿਆ ਸਹਿਮ ਦਾ ਮਾਹੌਲ ਬਣਦੇ ਜਾ ਰਹੇ ਹਨ। ਹੁਣ ਰੋਪੜ ਦੇ ਹੜ੍ਹ ਵਾਲੇ ਗੇਟ ਖੋਲ੍ਹਣ ਤੋਂ ਬਾਅਦ ਸਤਲੁਜ ਦਰਿਆ ਵਿੱਚ 1 ਲੱਖ ਘਣ ਫੁੱਟ ਤੋਂ ਵੱਧ ਪਾਣੀ ਛੱਡਿਆ ਗਿਆ ਹੈ। ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਕਿਹਾ ਕਿ ਅੱਜ ਸਵੇਰ ਤੱਕ ਫਿਲੌਰ ਵਿੱਚ ਪਾਣੀ ਦਾ ਪੱਧਰ 1.5 ਲੱਖ ਤੱਕ ਪਹੁੰਚ ਸਕਦਾ ਹੈ। ਜਲੰਧਰ 'ਚ ਹੜ੍ਹਾਂ ਸੰਬੰਧੀ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਡੀਸੀ ਨੇ ਕਿਹਾ ਹੈ ਕਿ ਰੋਪੜ ਦੇ ਹੜ੍ਹ ਵਾਲੇ ਗੇਟ ਖੋਲ੍ਹ ਕੇ 1 ਲੱਖ ਘਣ ਫੁੱਟ ਤੋਂ ਵੱਧ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿ ਹੜ੍ਹ ਵਾਲੇ ਮੈਦਾਨ ਵਿੱਚ ਪਹੁੰਚਣ ਤੱਕ 1.5 ਲੱਖ ਤੋਂ ਵੱਧ ਪਹੁੰਚ ਸਕਦਾ ਹੈ, ਜਿਸ ਕਾਰਨ ਜਲੰਧਰ ਦੇ ਹੜ੍ਹ ਵਾਲੇ ਮੈਦਾਨਾਂ ਤੋਂ ਸ਼ਾਹਕੋਟ ਅਤੇ ਲੋਹੀਆਂ ਤੱਕ ਵੀ ਹੜ੍ਹਾਂ ਦੇ ਹਾਲਾਤ ਬਣ ਸਕਦੇ ਹਨ। ਜਿਸ ਸੰਬੰਧੀ ਡਿਪਟੀ ਕਮਿਸ਼ਨਰ ਨੇ ਜਲੰਧਰ ਜ਼ਿਲ੍ਹੇ ਦੇ ਲੋਕਾਂ ਨੂੰ ਦਰਿਆ ਦੇ ਕੰਢਿਆਂ ਤੋਂ ਹਟਾਉਣ ਦੇ ਹੁਕਮ ਅਤੇ ਅਪੀਲ ਜਾਰੀ ਕੀਤੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਦਿੱਲੀ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਪਠਾਨ ਮਾਜਰਾ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਇਹ ਪੰਜਾਬ ਨੂੰ ਅਬਦਾਲੀ ਤੋਂ ਵੱਧ ਲੁੱਟ ਕੇ ਲੈ ਗਏ ਹਨ, ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਇਹਨਾਂ ਦਿੱਲੀ ਵਾਲਿਆਂ ਨੂੰ ਭਜਾਉਣਾ ਜ਼ਰੂਰੀ ਹੈ। ਦੂਜੇ ਪਾਸੇ ਹਰਮੀਤ ਸਿੰਘ ਪਠਾਨ ਮਾਜਰਾ 'ਤੇ ਕਾਰਵਾਈ ਵੀ ਹੋਈ ਹੈ। ਉਹਨਾਂ ਦੇ ਸਾਰੇ ਗਨਮੈਨ ਵਾਪਿਸ ਲੈ ਲਏ ਗਏ ਹਨ ਅਤੇ ਸਨੌਰ ਹਲਕੇ ਅੰਦਰ ਵੱਡੀ ਪੱਧਰ 'ਤੇ ਪੁਲਿਸ ਵਾਲਿਆਂ ਸਮੇਤ ਹੋਰਨਾਂ ਅਫਸਰ ਦੀ ਬਦਲੀ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਦਾ ਬਿਆਨ ਸਾਹਮਣੇ ਆਇਆ ਹੈ। ਇਸ ਦੇ ਨਾਲ ਹੀ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਸ਼ਨ ਕੁਮਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੇ ਮੇਰੇ ਕੋਲ ਪਾਵਰ ਆ ਗਈ ਤਾਂ ਅਜਿਹੀ ਜਗ੍ਹਾ ਪਹੁੰਚਾਵਾਂਗਾ, ਤੂੰ ਯਾਦ ਰੱਖੇਂਗਾ। ਉਹਨਾਂ ਨੇ ਸੀਐਮ Bhagwant Mann ਬਾਰੇ ਬੋਲਦਿਆਂ ਕਿਹਾ ਕਿ ਸੀਐਮ ਸਾਹਿਬ, ਆਪਾਂ ਪੰਜਾਬੀ ਹਾਂ ਅਤੇ ਜਿਹੜਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਅਸੀਂ ਉਸਦੇ ਵਿਰੁੱਧ ਬੋਲਦੇ ਹਾਂ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸਰਕਾਰ ਬਣੀ ਹੈ ਉਹ Bhagwant Mann ਦੇ ਨਾਮ ਨੂੰ ਬਣੀ ਹੈ, ਨਾ ਕਿ ਦਿੱਲੀ ਵਾਲਿਆਂ ਦੇ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੀਆਂ ਵੀ ਬਦਲੀਆਂ ਹੁੰਦੀਆਂ ਹਨ ਉਹ ਦਿੱਲੀ ਵਾਲਿਆਂ ਦੇ ਕਹਿਣ 'ਤੇ ਹੁੰਦੀਆਂ ਹਨ, ਮੰਤਰੀਆਂ ਕੋਲ ਕੋਈ ਪਾਵਰ ਨਹੀਂ ਹੈ, ਮੰਤਰੀਆਂ ਦੇ ਕਹਿਣ 'ਤੇ ਕਿਸੇ ਸਿਕਿਉਰਿਟੀ ਗਾਰਡ ਦੀ ਵੀ ਬਦਲੀ ਨਹੀਂ ਹੁੰਦੀ। ਉੱਥੇ ਹੀ ਹਰਮੀਤ ਸਿੰਘ ਪਠਾਨ ਮਾਜਰਾ ਨੇ ਸੀਐਮ Bhagwant Mann ਨਾਲ ਵਾਅਦਾ ਕੀਤਾ ਹੈ ਕਿ ਤੁਹਾਡੇ ਨਾਲ ਸਾਰੇ ਐਮਐਲਏ ਹਨ ਅਤੇ ਸਾਰੇ ਤੁਹਾਨੂੰ ਦਿਲੋਂ ਪਿਆਰ ਕਰਦੇ ਹਨ, ਆਪਣੇ ਆਪ ਨੂੰ ਪਛਾਣੋ। ਉਹਨਾਂ ਨੇ ਸੀਐਮ Bhagwant Mann ਨੂੰ ਕਿਹਾ ਕਿ ਅੱਜ ਉੱਠਣ ਦੀ ਵਾਰੀ ਹੈ ਅਤੇ ਜੇ ਤੁਸੀਂ ਖੜ੍ਹ ਜਾਓਗੇ ਤਾਂ ਪੰਜਾਬ ਦਾ ਚੰਗਾ ਇਤਿਹਾਸ ਲਿਖ ਸਕਦੇ ਹੋ ਅਤੇ ਦੁਬਾਰਾ ਸੀਐਮ ਬਣ ਸਕਦੇ ਹੋ, ਮੈਂ ਇਹ ਗਰੰਟੀ ਦਿੰਦਾ ਹਾਂ। ਅਤੇ ਜੇ ਅੱਜ ਵੀ ਨਹੀਂ ਖੜ੍ਹੇ ਤਾਂ ਕੱਲ੍ਹ ਨੂੰ ਆਪਾਂ ਐਮਸੀ ਵੀ ਨਹੀਂ ਬਣਨਾ। ਕੇਂਦਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਅਤੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਉਹਨਾਂ ਨੇ ਦਿੱਲੀ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਬੁਲਾਈ ਸੀ। ਮੀਟਿੰਗ 'ਚ ਉਹਨਾਂ ਨੇ ਦੇਸ਼ ਭਰ ਵਿੱਚ ਹੋ ਰਹੀ ਬਾਰਿਸ਼ ਅਤੇ ਇਸ ਦੇ ਪ੍ਰਭਾਵ ਦਾ ਜਾਇਜ਼ਾ ਲਿਆ। ਸ਼ਿਵਰਾਜ ਸਿੰਘ ਚੌਹਾਨ ਨੇ ਵਿਸ਼ੇਸ਼ ਤੌਰ 'ਤੇ ਪੰਜਾਬ ਦੀ ਸਥਿਤੀ 'ਤੇ ਚਰਚਾ ਕਰਦੇ ਹੋਏ ਕਿਹਾ ਕਿ ਰਾਜ ਦੇ ਕੁਝ ਹਿੱਸਿਆਂ 'ਚ ਹੜ੍ਹਾਂ ਕਾਰਨ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ। ਉਹਨਾਂ ਨੇ ਸੀਨੀਅਰ ਅਧਿਕਾਰੀਆਂ ਤੋਂ ਵਿਸਥਾਰਪੂਰਵਕ ਜਾਣਕਾਰੀ ਲਈ ਅਤੇ ਕਿਸਾਨਾਂ ਦੀ ਹਾਲਤ 'ਤੇ ਚਿੰਤਾ ਪ੍ਰਗਟ ਕੀਤੀ। ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਪੰਜਾਬ ਦੇ ਸਾਡੇ ਕਿਸਾਨ ਭਰਾਵਾਂ ਅਤੇ ਭੈਣਾਂ ਨੂੰ ਬਿਲਕੁਲ ਵੀ ਚਿੰਤਾ ਨਹੀਂ ਕਰਨੀ ਚਾਹੀਦੀ। ਕੇਂਦਰ ਸਰਕਾਰ ਪੂਰੀ ਤਰ੍ਹਾਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਖੜ੍ਹੀ ਹੈ। ਸ਼ਿਵਰਾਜ ਸਿੰਘ ਚੌਹਾਨ ਨੇ ਇਹ ਐਲਾਨ ਕੀਤਾ ਹੈ ਕਿ ਉਹ ਜਲਦੀ ਹੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ ਅਤੇ ਕਿਸਾਨਾਂ ਨੂੰ ਮੌਕੇ 'ਤੇ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਜਾਣਨਗੇ। ਖੇਤੀਬਾੜੀ ਮੰਤਰੀ ਨੇ ਅਧਿਕਾਰੀਆਂ ਨੂੰ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਅਤੇ ਸਹਾਇਤਾ ਦੇ ਕੰਮਾਂ ਵਿੱਚ ਤੇਜ਼ੀ ਲਿਆਉਣ ਦੇ। ਭਾਰੀ ਬਰਸਾਤ ਮਗਰੋਂ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਆ ਗਏ ਹਨ। ਇੱਥੋਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਣ ਪੀਣ ਦਾ ਸਮਾਨ, ਘਰਾਂ ਵਿੱਚ ਪਾਣੀ ਭਰਨ ਕਾਰਨ ਉੱਥੇ ਰਹਿਣ ਤੇ ਪਸ਼ੂਆਂ ਲਈ ਹਰੇ ਚਾਰੇ ਤੇ ਮੈਡੀਕਲ ਚੁਣੌਤੀਆਂ ਇਹਨਾਂ ਸਾਹਮਣੇ ਖੜ੍ਹੀਆਂ ਹੋ ਗਈਆਂ ਹਨ। ਇਸ ਦਰਮਿਆਨ ਦਲਜੀਤ ਦੋਸਾਂਝ ਨੇ ਵੱਡਾ ਐਲਾਨ ਕੀਤਾ ਹੈ। ਦਲਜੀਤ ਦੋਸਾਂਝ ਦੇ ਸਾਂਝ ਫਾਊਂਡੇਸ਼ਨ ਵੱਲੋਂ 10 ਪਿੰਡਾਂ ਨੂੰ ਗੋਦ ਲੈਣ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹੜ੍ਹਾਂ ਦੌਰਾਨ ਅਤੇ ਹੜ੍ਹਾਂ ਤੋਂ ਬਾਅਦ ਤਿੰਨ ਫੇਜ਼ਾਂ ਵਿੱਚ ਪਿੰਡਾਂ ਨੂੰ ਮੁੜ ਵਸਾਉਣ ਦਾ ਕੰਮ ਹੋਵੇਗਾ। ਹੜ੍ਹਾਂ ਦੌਰਾਨ ਰਾਹਤ ਦੇਣ ਤੋਂ ਲੈ ਕੇ ਪਾਣੀ ਕੱਢਣ ਅਤੇ ਘਰਾਂ ਨੂੰ ਦੁਬਾਰਾ ਉਸਾਰਨ ਦਾ ਕੰਮ ਸ਼ੁਰੂ ਕੀਤਾ ਜਾਵੇਗਾ। ਦਲਜੀਤ ਦੋਸਾਂਝ ਦੀ ਟੀਮ ਜ਼ਮੀਨੀ ਪੱਧਰ ਉੱਤੇ ਲੋਕਾਂ ਦੀ ਮਦਦ ਕਰ ਰਹੀ ਹੈ। ਟੀਮ ਦੇ ਮੈਂਬਰ ਹੜ੍ਹ ਪ੍ਰਭਾਵਿਤ ਪਿੰਡਾਂ ਅਤੇ ਖੇਤਰਾਂ ਵਿੱਚ ਜਾ ਰਹੇ ਹਨ ਅਤੇ ਲੋਕਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ, ਸਾਫ਼ ਪਾਣੀ, ਕੱਪੜੇ ਅਤੇ ਦਵਾਈਆਂ ਦੇ ਰਹੀ ਹੈ। ਪੰਜਾਬ ਵਿੱਚ ਭਾਰੀ ਬਰਸਾਤ ਅਤੇ ਹੜ੍ਹਾਂ ਦੇ ਵਿਚਾਲੇ ਮੁੱਖ ਮੰਤਰੀ ਪੰਜਾਬ Bhagwant Mann ਨੇ ਟਾਂਡਾ ਇਲਾਕੇ ਦੇ ਬੇਟ ਖੇਤਰ ਰੜਾ ਮੰਡ ਦਾ ਦੌਰਾ ਕੀਤਾ ਹੈ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਅਬਦੁੱਲਾਪੁਰ ਕੈਂਪਾਂ ਵਿੱਚ ਰਹਿ ਰਹੇ ਪਿੰਡ ਮਿਆਣੀ ਅਤੇ ਟਾਂਡਾ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਆਰਜੀ ਕੈਂਪਾਂ ਵਿੱਚ ਰਹਿ ਰਹੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕਰਦੇ ਹੋਏ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ। ਇਸ ਮੌਕੇ ਉਹਨਾਂ ਮੁੱਖ ਮੰਤਰੀ ਫੰਡ ਵਿੱਚੋਂ ਭੇਜੀ ਗਈ ਰਾਹਤ ਸਮੱਗਰੀ ਵੀ ਹੜ੍ਹ ਪੀੜਤਾਂ ਨੂੰ ਵੰਡੀ ਅਤੇ ਇਸ ਔਖੀ ਘੜੀ 'ਚ ਸਾਥ ਦੇ ਰਹੀਆਂ ਵੱਖ-ਵੱਖ ਧਾਰਮਿਕ ਸਮਾਜ ਸੇਵੀ ਸੰਸਥਾਵਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਔਖੀ ਘੜੀ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ। ਇਸ ਮੌਕੇ ਉਹਨਾਂ ਕਿਹਾ ਕਿ ਹਾਲਾਤ ਠੀਕ ਹੋਣ ਉਪਰੰਤ ਹੋਏ ਨੁਕਸਾਨ ਦੀ ਗਿਰਦਾਵਰੀ ਕਰਵਾਈ ਜਾਵੇਗੀ ਅਤੇ ਸੂਬਾ ਸਰਕਾਰ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਭਰਪਾਈ ਵੀ ਕਰੇਗੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਪੰਜਾਬ Bhagwant Mann ਨੇ ਕਿਹਾ ਕਿ ਸੂਬਾ ਸਰਕਾਰ ਇਨ੍ਹਾਂ ਹੜ੍ਹਾਂ ਦੀ ਮਾਰ ਹੇਠ ਆਏ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਵਾਸਤੇ ਦਿਨ ਰਾਤ ਲੱਗੀ ਹੋਈ ਹੈ, ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਕੁਦਰਤੀ ਆਫਤ ਘੋਸ਼ਿਤ ਕਰਦੇ ਹੋਏ ਪੰਜਾਬ ਵਾਸਤੇ ਵਿਸ਼ੇਸ਼ ਰਾਹਤ ਪੈਕੇਜ ਦਿੱਤਾ ਜਾਵੇ, ਤਾਂ ਜੋ ਇਨ੍ਹਾਂ ਹੜ੍ਹਾਂ ਕਾਰਨ ਉਜੜੇ ਹੋਏ ਕਿਸਾਨਾਂ ਅਤੇ ਲੋਕਾਂ ਨੂੰ ਮੁੜ ਤੋਂ ਵਸਾਇਆ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖ ਕੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਵਿਸ਼ੇਸ਼ ਰਾਹਤ ਪੈਕੇਜ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਇਸ ਸੰਕਟ ਨਾਲ ਇਕੱਲੇ ਨਜਿੱਠਣ ਦੇ ਸਮਰੱਥ ਨਹੀਂ ਹੈ, ਇਸ ਲਈ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਹੈ। ਪੱਤਰ 'ਚ ਇਹ ਵੀ ਕਿਹਾ ਗਿਆ ਹੈ ਕਿ ਕਿਸਾਨਾਂ ਨੂੰ ਫਸਲਾਂ ਅਤੇ ਪਸ਼ੂਆਂ ਦੇ ਨੁਕਸਾਨ ਦੀ ਭਰਪਾਈ ਲਈ ਵਿੱਤੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ ਅਤੇ ਉਹਨਾਂ ਦੇ ਪੁਰਾਣੇ ਕਰਜ਼ੇ ਮੁਆਫ਼ ਕੀਤੇ ਜਾਣੇ ਚਾਹੀਦੇ ਹਨ, ਤਾਂ ਜੋ ਉਹ ਨਵੀਂ ਸ਼ੁਰੂਆਤ ਕਰ ਸਕਣ। ਨਾਲ ਹੀ ਭੋਜਨ ਅਤੇ ਪਾਣੀ ਦੇ ਪ੍ਰਬੰਧ ਅਤੇ ਸਿਹਤ ਸੇਵਾਵਾਂ ਵੀ ਤੁਰੰਤ ਉਪਲਬਧ ਕਰਵਾਈਆਂ ਜਾਣ।
ਇਸ ਵੇਲੇ ਪੰਜਾਬ ਦੇ 9 ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਹਨ। ਇਹਨਾਂ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਹੁਸ਼ਿਆਰਪੁਰ, ਮੋਗਾ, ਗੁਰਦਾਸਪੁਰ ਅਤੇ ਬਰਨਾਲਾ ਸ਼ਾਮਿਲ ਹਨ। ਸਰਕਾਰੀ ਅੰਕੜਿਆਂ ਅਨੁਸਾਰ ਹੁਣ ਤੱਕ 1312 ਪਿੰਡ ਹੜ੍ਹਾਂ ਦੀ ਲਪੇਟ ਵਿੱਚ ਹਨ। ਇਸੇ ਵਿਚਾਲੇ ਪੰਜਾਬ, ਜੰਮੂ ਕਸ਼ਮੀਰ ਅਤੇ ਹਰਿਆਣਾ 'ਚ ਭਾਰੀ ਮੀਂਹ ਕਾਰਨ ਰੈੱਡ ਅਲਰਟ ਜਾਰੀ ਕੀਤਾ ਹੈ। ਜੇ ਪਹਾੜਾਂ 'ਚ ਤੇਜ਼ ਮੀਂਹ ਪਿਆ ਤਾਂ ਰਾਵੀ, ਬਿਆਸ ਅਤੇ ਸਤਲੁਜ ਦਰਿਆ ਦਾ ਪਾਣੀ ਹੋਰ ਨੁਕਸਾਨ ਕਰ ਸਕਦਾ ਹੈ। ਪੰਜਾਬ ਦੇ 8 ਜ਼ਿਲ੍ਹਿਆਂ ਲਈ ਤੂਫਾਨ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਹਿਮਾਚਲ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਫਤਿਹਗੜ੍ਹ ਸਾਹਿਬ ਵਿੱਚ ਮੀਂਹ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਇੱਥੇ ਮੀਂਹ ਦੇ ਨਾਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਹਨ। ਇਸ ਤੋਂ ਇਲਾਵਾ ਅੰਮ੍ਰਿਤਸਰ, ਤਰਨਤਾਰਨ, ਮੋਗਾ, ਲੁਧਿਆਣਾ, ਸੰਗਰੂਰ, ਪਟਿਆਲਾ ਅਤੇ ਮੋਹਾਲੀ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਬਾਕੀ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਅੱਜ ਵੀ ਹਾਲਾਤ ਸਧਾਰਨ ਹੋਣ ਦੇ ਆਸਾਰ ਨਹੀਂ ਹਨ। ਕੁਝ ਜ਼ਿਲ੍ਹਿਆਂ ਵਿੱਚ ਔਰੇਂਜ ਅਤੇ ਕੁਝ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪ੍ਰਸਿੱਧ ਪੰਜਾਬੀ ਅਦਾਕਾਰ ਅਤੇ ਗਾਇਕ ਐਮੀ ਵਿਰਕ ਨੇ ਪੰਜਾਬ ਦੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹ ਉਹਨਾਂ 200 ਘਰਾਂ ਨੂੰ ਗੋਦ ਲੈਣਗੇ, ਜਿਨ੍ਹਾਂ ਨੇ ਇਹਨਾਂ ਵਿਨਾਸ਼ਕਾਰੀ ਹੜ੍ਹਾਂ ਵਿੱਚ ਸਭ ਕੁਝ ਗੁਆ ਦਿੱਤਾ ਹੈ। ਇੰਸਟਾਗ੍ਰਾਮ 'ਤੇ ਉਹਨਾਂ ਦੇ ਅਧਿਕਾਰਿਤ ਬਿਆਨ ਵਿੱਚ ਲਿਖਿਆ ਗਿਆ ਹੈ ਕਿ ਪੰਜਾਬ ਵਿੱਚ ਹੜ੍ਹਾਂ ਨੇ ਜੋ ਤਬਾਹੀ ਮਚਾਈ ਹੈ, ਉਸ ਨੂੰ ਦੇਖ ਕੇ ਸਾਡਾ ਦਿਲ ਦੁਖੀ ਹੈ। ਸਾਡੇ ਲੋਕਾਂ ਨੂੰ ਬਿਨਾਂ ਛੱਤ ਦੇਖ ਕੇ ਮੈਂ ਬਹੁਤ ਦੁਖੀ ਹੋ ਗਿਆ ਹਾਂ। ਆਰਾਮ ਅਤੇ ਸਥਿਰਤਾ ਲਿਆਉਣ ਦੇ ਸਾਡੇ ਛੋਟੇ ਜਿਹੇ ਯਤਨ ਵਿੱਚ ਅਸੀਂ ਉਹਨਾਂ ਲੋਕਾਂ ਦੀ ਸਹਾਇਤਾ ਲਈ 200 ਘਰ ਗੋਦ ਲੈ ਰਹੇ ਹਾਂ, ਜਿਨ੍ਹਾਂ ਨੇ ਸਭ ਕੁਝ ਗੁਆ ਦਿੱਤਾ ਹੈ। ਇਹ ਸਿਰਫ ਆਸਰਾ ਨਹੀਂ ਹੈ, ਇਹ ਉਮੀਦ, ਮਾਣ ਅਤੇ ਦੁਬਾਰਾ ਸ਼ੁਰੂਆਤ ਕਰਨ ਦੀ ਤਾਕਤ ਦੇਣ ਬਾਰੇ ਹੈ। ਆਓ ਅਸੀਂ ਸਾਰੇ ਇਕੱਠੇ ਹੋ ਕੇ ਲੋੜਵੰਦਾਂ ਦੀ ਮਦਦ ਕਰੀਏ। ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਸ ਕਾਰਨ ਕਈ ਇਲਾਕੇ ਹੜ੍ਹਾਂ ਦੀ ਲਪੇਟ ਵਿੱਚ ਆ ਗਏ ਹਨ ਅਤੇ ਕਈ ਪਿੰਡਾਂ ਦੇ ਪਿੰਡ ਪਾਣੀ ਨੇ ਤਬਾਹ ਕਰ ਦਿੱਤੇ ਹਨ। ਇਸ ਸੰਬੰਧੀ ਹੁਣ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਅਤੇ ਮੁੱਖ ਮੰਤਰੀ Bhagwant Mann ਨਾਲ ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਫੋਨ 'ਤੇ ਗੱਲਬਾਤ ਕੀਤੀ ਹੈ। ਫੋਨ 'ਤੇ ਗੱਲਬਾਤ ਦੌਰਾਨ ਰਾਜਪਾਲ ਅਤੇ ਮੁੱਖ ਮੰਤਰੀ ਨੇ ਗ੍ਰਹਿ ਮੰਤਰੀ ਨੂੰ ਮੌਜੂਦਾ ਸਥਿਤੀ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਬਚਾਅ ਅਤੇ ਰਾਹਤ ਲਈ ਪ੍ਰਸ਼ਾਸਨ ਵੱਲੋਂ ਚੁੱਕੇ ਗਏ ਕਦਮਾਂ ਬਾਰੇ ਜਾਣਕਾਰੀ ਦਿੱਤੀ। ਅਮਿਤ ਸ਼ਾਹ ਨੇ ਭਰੋਸਾ ਦਿੱਤਾ ਹੈ ਕਿ ਹੜ੍ਹ ਨਾਲ ਨਜਿੱਠਣ ਲਈ ਹਰ ਸੰਭਵ ਮਦਦ ਮੁਹੱਈਆ ਕਰਵਾਈ ਜਾਵੇਗੀ। ਅਧਿਕਾਰੀਆਂ ਨੇ ਦੱਸਿਆ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹੜ੍ਹ ਨਾਲ ਨਜਿੱਠਣ ਲਈ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਕੂਲਾਂ ਕਾਲਜਾਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸੂਬੇ ਵਿੱਚ ਬੀਤੀ ਰਾਤ ਤੋਂ ਹੋ ਰਹੀ ਬਾਰਿਸ਼ ਦੇ ਮੱਦੇਨਜ਼ਰ ਸੂਬੇ ਦੇ ਸਾਰੇ ਕਾਲਜਾਂ, ਯੂਨੀਵਰਸਿਟੀਆਂ ਅਤੇ ਪੋਲੀਟੈਕਨੀਕਲ ਕਾਲਜਾਂ ਵਿੱਚ 3 ਸਤੰਬਰ 2025 ਤੱਕ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਦਾ ਐਲਾਨ ਕੀਤਾ ਜਾਂਦਾ ਹੈ। ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਹੋਸਟਲਾਂ ਵਿੱਚ ਰਹਿਣ ਵਾਲੇ ਵਿਦਿਆਰਥੀਆਂ ਦੀ ਦੇਖਭਾਲ ਕਰਨ ਦੀ ਪੂਰੀ ਜ਼ਿੰਮੇਵਾਰੀ ਸੰਬੰਧਿਤ ਪ੍ਰਬੰਧਕਾਂ ਦੀ ਹੋਵੇਗੀ। ਸਾਰਿਆਂ ਨੂੰ ਸਥਾਨਕ ਪ੍ਰਸ਼ਾਸਨ ਵੱਲੋਂ ਜਾਰੀ ਹਦਾਇਤਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨ ਦੀ ਅਪੀਲ ਕੀਤੀ ਜਾਂਦੀ ਹੈ।
ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ, ਵਲ ਪੈਣ ਲੱਗਾ ਟਾਈਮ ਨਹੀਂ ਲੱਗਣਾ। ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ, ਜਿਹੜੇ ਨੇ ਅੱਜ ਜ਼ਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂੰ, ਮੈਂ ਉਹ ਕਰ ਦੂੰ, ਆਪਣੇ ਨੰਬਰ ਬਣਾਉਣ ਦੇ ਚੱਕਰ 'ਚ, ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ, ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ। ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ। ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਇਹ ਤੁਹਾਨੂੰ ਮੈਂ ਦੱਸਦਾ, ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੌਬੀ ਤੋਂ ਵੀ ਜਿਹੜੇ ਤੁਸੀਂ ਆਪਣਾ ਆਪ ਵਿਖਾਉਣ ਲੱਗੇ ਹੋ, ਜੇ ਕੋਈ ਗਲਤ ਕਦਮ ਚੁੱਕਿਆ, ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ ਇਹ ਵੇਖ ਲਿਓ, ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ। ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ, ਇਹ ਤੁਹਾਡੇ ਨਹੀਂ ਬਣੇ, ਤੁਸੀਂ ਅਫਸਰ ਅਫਸਰ ਰਹਿਣਾ। ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ, ਪੰਜਾਬ ਦੇ ਹੋ, ਪੰਜਾਬ ਨਾਲ ਖੜ ਜਿਓ। ਜੇ ਜ਼ਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ, ਤੇ ਜਿਹੜਾ ਭਾਜੀ ਪਾਊਗਾ 21 ਦੀ 51 ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨਜੀਤ ਢਿੱਲੋਂ ਦੇ ਬੇਟੇ ਨਾਲ ਦੇ ਖੜੇ ਆ ਤੇ ਉਹਨਾਂ ਨੇ ਆਪਣੀ ਉੱਥੋਂ ਦੀ ਲੀਡਰਸ਼ਿਪ ਨੇ, ਵਰਕਰਾਂ ਨੇ ਇਕੱਠੇ ਹੋ ਕੇ ਆ ਸਾਰਾ ਸਮਾਨ ਭੇਜਿਆ। ਅਸੀਂ ਹੁਣ ਕਰਤਾਰਪੁਰ ਕੋਰੀਡੋਰ ਤੇ ਉੱਥੇ ਖੜੇ ਆ। ਇੱਥੋਂ ਸਾਰਾ ਇਲਾਕਾ ਡੁੱਬਿਆ ਪਿਆ ਤੇ ਅੱਜ ਉਹਨੇ ਤਰਪਾਲਾਂ, ਪੀਣ ਵਾਲਾ ਪਾਣੀ ਤੇ ਰਾਸ਼ਨ, ਸਾਰੀਆਂ ਚੀਜ਼ਾਂ ਟਰੱਕ ਲੈ ਕੇ ਆਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਅੱਜ ਸਮੁੱਚੇ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਜਿੰਨੀਆਂ ਵਪਾਰੀ ਐਸੋਸੀਏਸ਼ਨ ਹੈ ਤੇ ਬਾਕੀ ਹੋਰ ਜਿੰਨੀਆਂ ਐਸੋਸੀਏਸ਼ਨ ਹੈਗੀਆਂ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਜਿਹਦਾ ਜਿੰਨਾ ਸਾਧਨ ਬਣਦਾ ਹੈ ਆਪਾਂ ਮਦਦ ਕਰੀਏ। ਜੇ ਤੁਹਾਨੂੰ ਐਸਜੀਪੀਸੀ ਬਹੁਤ ਜ਼ਿਆਦਾ ਮਦਦ ਕਰ ਰਹੀ ਹੈ, ਜੇ ਤੁਹਾਨੂੰ ਪਤਾ ਤੁਸੀਂ ਚਾਹੁੰਦੇ ਹੋ ਕਿ ਕਿੱਥੇ ਭੇਜੀਏ ਸਮਾਨ, ਤੁਸੀਂ ਐਸਜੀਪੀਸੀ ਭੇਜ ਸਕਦੇ ਹੋ, ਆਪਣੇ ਦਰਬਾਰ ਸਾਹਿਬ ਭੇਜ ਸਕਦੇ ਹੋ। ਇੱਥੋਂ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਲੋੜ ਆ ਚਲੀ ਜਾਏ। ਪਰ ਬੇਨਤੀ ਜ਼ਰੂਰ ਹੈ ਸਾਰਿਆਂ ਨੂੰ ਕਿ ਜਿਹਦਾ ਜਿੰਨਾ ਸਾਧਨ ਬਣਦਾ ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਜਿਹੜੀ ਵਪਾਰੀ ਐਸੋਸੀਏਸ਼ਨ, ਜਿੰਨੇ ਹੋਰ ਐਸੋਸੀਏਸ਼ਨ, ਸਾਰੇ ਕੁਝ ਨਾ ਕੁਝ ਯੋਗਦਾਨ ਜ਼ਰੂਰ ਪਾਓ। ਆਪਣੇ ਬਹੁਤ ਬੁਰਾ ਹਾਲ ਹੈ, ਤਕਰੀਬਨ 1000 ਪਿੰਡ ਡੁੱਬ ਗਿਆ, ਪਸ਼ੂ ਮਰ ਗਏ ਹੈ, ਬਿਮਾਰੀਆਂ ਫੈਲ ਰਹੀਆਂ ਤੇ ਅੱਜ ਉਹ ਵਿਚਾਰੇ ਪਰਿਵਾਰਾਂ ਨੂੰ ਬਹੁਤ ਲੋੜ ਹੈ ਤੇ ਆਪਾਂ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਮਦਦ ਕਰਨੀ।
ਸੁਖਬੀਰ ਜੀ, ਇੱਕ ਸੜਕ ਤੇ ਲੋਕ ਜ਼ਿਆਦਾ ਕਰ ਰਹੇ ਨੇ, ਆਪਾਂ ਨੂੰ ਲੋੜ ਹੈਗੀ ਇਸ ਵਕਤ ਜਿਹੜੀ ਅੱਗੇ ਜਾ ਕੇ ਜਿੱਥੇ ਲੋਕ ਫਸੇ ਨੇ ਉਹਨਾਂ ਵਾਸਤੇ ਉੱਥੇ ਪਹੁੰਚਣ ਦੀ।
ਸੋ ਮੈਂ ਉਹੀ ਬੇਨਤੀ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਲੋੜ ਹੈ ਕਿਸ਼ਤੀਆਂ ਦੀਆਂ, ਬੇੜੀਆਂ ਦੀ। ਪੰਜਾਬ ਸਰਕਾਰ ਪਤਾ ਨਹੀਂ ਕਿਉਂ ਜਿੱਦ ਫੜੀ ਬੈਠੀ ਹੈ ਕਿ ਅਸੀਂ ਆਰਮੀ ਨਹੀਂ ਬਣਾਉਣੀ। ਆਹ ਦੇਖੋ, ਆਹ ਸਾਰਾ ਗੁਰਦਾਸਪੁਰ, ਕਰਤਾਰਪੁਰ ਸਾਹਿਬ ਕੋਰੀਡੋਰ, ਆਹ ਸਾਰਾ ਜਿੰਨਾ ਇਲਾਕਾ ਡੁੱਬਿਆ ਪਿਆ ਹੈ, ਲੋਕੀ ਪਿੰਡਾਂ ਦੇ ਪਿੰਡ ਉੱਥੇ ਘਰੇ ਬੈਠੇ ਆ। ਮੈਨੂੰ ਰੋਜ਼ ਰਾਹ ਜਾਂਦੇ ਜਾਂਦੇ ਸਾਡੇ ਫੋਨ ਆਏ ਹੈ ਕਿ ਸਾਡੇ ਉੱਥੇ ਬੁਰਾ ਹਾਲ ਹੈ। ਤੋ ਇਸ ਕਰਕੇ ਆਰਮੀ ਨੂੰ ਬੁਲਾ ਲਓ, ਉਹਨਾਂ ਕੋਲੇ ਕਿਸ਼ਤੀਆਂ ਵੀ ਆ, ਬੇੜੀਆਂ ਵੀ ਆ, ਮਿੰਟ 'ਚ ਬੱਚੇ ਉਹ ਕੱਢ ਸਕਦੇ ਆ। ਜੇ ਤੁਸੀਂ ਐਂ ਜਿੱਦ ਰੱਖੀ, ਵੱਡਾ ਨੁਕਸਾਨ ਨਾ ਹੋ ਜੇ। ਸੋ ਮੁੱਖ ਮੰਤਰੀ ਜੀ, ਤੁਹਾਡਾ 1 ਮਿੰਟ ਦਾ ਕੰਮ ਹੈ, ਚੀਫ ਸੈਕਟਰੀ ਨੂੰ ਕਹਿ ਕੇ ਆਰਮੀ ਨਾਰਥ ਵੈਸਟਰਨ ਕਮਾਂਡ ਜਿਹੜਾ ਹੈਗਾ ਉਹਨੂੰ ਟੈਲੀਫੋਨ ਕਰਕੇ ਇਮੀਡੀਏਟਲੀ ਸਾਰੇ ਇਲਾਕਿਆਂ 'ਚ ਆਰਮੀ ਭੇਜੋ।
ਉਹ ਡਾਫ ਲੱਗ ਜਾਂਦਾ।
ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ। ਸਾਡਾ ਮਸਲਾ ਇਹ ਹੈ ਕਿ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ।
ਹਾਂ, ਇਹਦੇ ਨਾਲ ਪਾਣੀ ਫਿਰ ਉੱਧਰ ਨੂੰ।
ਕਿਉਂ ਅਸੀਂ ਆਹ ਸੜਕਾਂ ਤੇ ਜਿਹੜੇ ਬੈਠੇ ਹਾਂ, ਹਨਾ?
ਨਹੀਂ, ਆਪਾਂ ਕਰ ਦਾਂਗੇ, ਠੀਕ ਹੀ ਕਰ ਦਾਂਗੇ, ਠੀਕ ਕਰ।
ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਤੇ, ਸਾਨੂੰ ਕੀ ਫਾਇਦਾ,
ਨਾ ਨਾ ਨਾ, ਪਹਿਲਾਂ ਵਾਲੀਆਂ ਸਰਕਾਰਾਂ ਨੇ 70 ਸਾਲ ਐਸੇ
ਹਨਾ?
ਕੋਈ ਸਰਕਾਰ ਮੋੜੀ ਨਹੀਂ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਕੰਮ ਬਸ ਗਏ।
ਸ਼ੁਕਰ ਆ ਸਾਡੇ ਮਹਾਰਾਜ,
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲਏ ਸਾਹਿਬ ਵੱਲੋਂ।
ਹੁਣ ਉਹਦਾ ਤਾਂ ਪਤਾ ਨਹੀਂ
ਸ਼ੁਕਰ ਆ।
ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ, ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਬੰਦਾ ਬੱਚਾ ਬਿਮਾਰ ਬਮੂਰ ਤਾਂ ਨਹੀਂ ਕਿਤੇ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਕਹਿੰਦਾ ਜ਼ਿਆਦੇ ਜੇ ਜ਼ਿਆਦੇ ਮੀਂਹ ਆ ਗਿਆ ਨਾ, ਤੁਸੀਂ ਇੱਥੇ ਮਤਲਬ ਹੈ ਨਾ, ਪਰ ਤੁਸੀਂ ਆ ਜਾਇਆ ਕਰੋ, ਜਦੋਂ ਮਰਜ਼ੀ ਆ ਜਾਇਆ ਕਰੋ, ਦਿਨ ਤੇ ਇੱਕ ਦਿਨ ਲੈ ਆਇਆ ਕਰਾਂਗੇ।
ਨਹੀਂ, ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਇਹ ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ।
ਹਾਂ,
ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਵੀ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕੰਪਲੀਟ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰ ਦਾਂਗੇ। ਇਹ ਤੁਹਾਨੂੰ ਹੀ ਪੁੱਛ ਕੇ ਕਰਾਂਗੇ।
ਹਾਂਜੀ, ਤੇ ਇੱਕ ਇਹ ਜੰਗਲਾਤ ਆ।
ਦੇਖੋ, ਸਭ ਤੋਂ ਵੱਧ ਤੁਹਾਨੂੰ ਪਤਾ ਹੈ ਕਿ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ।
ਹਾਂਜੀ। ਹਾਂਜੀ।
ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ, ਇਹ ਸਾਡਾ ਮਸਲਾ ਹੱਲ ਹੋਣਾ ਕਿਉਂਕਿ
ਉਹ ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਹਾਂਜੀ।
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ, ਹਾਂਜੀ, ਹਨਾ, ਵੀ ਇੱਥੋਂ ਆ ਪੁਲੀਆਂ ਨਹੀਂ ਹੈਗੀਆਂ, ਤਾਂ ਇੱਧਰ ਵੀ ਪੁਲੀਆਂ ਨਹੀਂ ਹੈਗੀਆਂ, ਉਹ ਡਾਫ ਲੱਗ ਜਾਂਦੀ।
ਹਾਂਜੀ। ਨਹੀਂ ਹੈਗੀ। ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ 12-12 ਫੁੱਟ ਪਾਣੀ ਵਿੱਚ।
ਸਰ, ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ। ਸਾਨੂੰ ਪਰਮਿਸ਼ਨ ਮਿਲ ਜਾਵੇ
ਇਹ ਦਰਿਆ 'ਚੋਂ ਕੱਢ ਕੱਢ ਕੇ।
ਨਹੀਂ, ਉਹ ਇੰਡੀਆ ਗਵਰਨਮੈਂਟ ਤੋਂ ਲੈਣੀ ਪਏਗੀ, ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ।
ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਉਹ ਆਪਣਾ, ਹਾਂਜੀ, ਬੰਨ ਵੱਧ ਸਕਦਾ ਸਾਡਾ।
ਉਹ ਐਤਕੀ ਅਸੀਂ ਮੈਂ ਜਾ ਕੇ ਆਉਂਗਾ ਕਿ ਭਾਈ ਸਾਨੂੰ
ਜੇ ਸਾਡਾ ਬੰਨ ਵੱਜ ਜੇ, ਫਿਰ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਚੀਜ਼ ਸਾਰੀਆਂ ਹੀ।
ਨਹੀਂ ਨਹੀਂ, ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਇੱਥੋਂ ਇਜਾਜ਼ਤ ਦੇ ਦਿਓ,
ਹਾਂਜੀ।
ਹਾਂਜੀ।
ਸਾਨੂੰ ਕੋਈ ਉਹ ਨਾ ਕਰੇ।
ਬੱਸ ਆਉਂਦੀ ਹੈ ਨਾ, ਉਹ ਡਰਾਈਵਰ ਨਹੀਂ ਲੈ ਕੇ ਆਉਂਦਾ, ਕੱਚਾ ਰਸਤਾ ਹੈ ਨਾ, ਸਾਰੇ ਰਸਤੇ ਕੱਚੇ ਆ।
ਬੱਸ ਇੱਥੇ ਵੀ ਖੜੀ ਕਰ, ਫਿਰ ਬੱਸ ਵੀ ਨਹੀਂ ਆਉਂਦੀ। ਨਹੀਂ, ਬੱਸ ਇੱਥੇ ਖੜੀ ਹੁੰਦੀ ਤੇ ਇੱਥੇ।
ਹਾਂਜੀ, ਤੇ ਉਹ ਫਿਰ ਸੜਕ ਤੋਂ ਵਾਪਸ ਕਰ ਲੈਂਦਾ।
ਫਿਰ ਇਹ ਤੁਰ ਹਾਂਜੀ।
ਹਾਂਜੀ, ਸਾਰੇ ਬੱਚੇ ਫਤਿਹ ਕੁਲੇ ਤੱਕ
ਫੱਤੇ ਕੂਲੇ ਤੱਕ ਸੜਕ ਤੋਂ ਕੱਚੀ ਆ।
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਇਹ ਸਾਰੀ ਕੱਚਾ ਰਸਤਾ।
ਸੈਵਨ ਚ। ਕੋਈ
ਇੱਥੇ ਇੱਟਾਂ ਲਵਾ ਕੇ ਬਸ ਪਰਿਵਾਰ ਤੋਂ ਲੈ ਕੇ।
ਨਹੀਂ ਕਰਾਂਗੇ ਪੁੱਤ, ਨਹੀਂ ਤਾਂ ਪਾਉਂਗੀ।
ਇਹ ਸਰ ਸਾਰਾ ਹੀ ਇਹ ਕੰਪਲੀਟ ਹੋਣਾ ਚਾਹੀਦਾ ਸਭ ਕੁਝ ਜਿਹੜਾ ਕਹੇ।
ਨਹੀਂ ਕਰਾਂ। ਮੈਂ
ਬਾਕੀ ਜੋ ਵੀ ਮੁਆਵਜ਼ੇ ਨੇ, ਜਿੰਨਾ ਨੁਕਸਾਨ ਹੋਇਆ ਸਾਰਾ।
ਉਹ ਤਾਂ ਕਰ।
ਹਾਂਜੀ।
ਉਹ ਤਾਂ ਕੋਈ ਨਹੀਂ, ਫਸਲਾਂ ਦਾ ਕੋਈ ਨੀ, ਜਾਨੀ ਨੁਕਸਾਨ ਨਾ ਕੋਈ ਹੋਵੇ।
ਹਾਂਜੀ।
ਇਹ ਚਲੋ ਪਸ਼ੂ ਡੰਗਰ ਦਾ ਵੀ ਕਰ ਦਾਂਗੇ।
ਚਲੋ ਇੱਥੇ ਠੀਕ ਠਾਕ ਆ, ਮਤਲਬ ਸਾਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਹੋਣਾ ਚਾਹੀਦਾ ਸਾਰਾ।
ਗਾਹਾਂ ਨੂੰ ਇਹ ਨਾ ਹੋਵੇ ਬਸ ਵੀ ਇੱਥੇ ਬਹਿਣਾ ਪਏ।
ਹਾਂਜੀ, ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲੀਏ।
ਹਾਂ।